ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੋ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਮੀਂਹ ਪਈ ਜਾਂਦਾ ਇੰਨਾ।
ਮੀਂਹ ਵੀਰ ਜੀ, ਮਈਆਂ ਆਪਣੇ ਕੋਲ ਆਈਆਂ ਸੀ ਦੋ ਤਿੰਨ ਚੰਗੀਆਂ, ਉਹ ਵੇਚ ਗਈਆਂ।
ਹਾਂਜੀ।
ਇੱਕ ਹੁਣ ਮੈਂ ਆਈ ਬੜੀ ਚੰਗੀ ਨੀਲੀ ਦਾ ਵਿੱਚ ਸੂਈ ਹੈ।
ਸੂਈ ਜੋ?
ਹਾਂਜੀ, ਮੈਂ ਕਿਹਾ ਵੀਰਾਂ ਨੂੰ ਖਾਈਏ।
ਕੀ ਡਿਟੇਲ ਜੋ?
ਇਹ ਵੀਰ ਜੀ
ਪਹਿਲਾਂ ਵੀਰ ਜੀ ਐਡਰੈਸ ਦੱਸਿਆ ਕਰੋ ਆਪਣਾ।
ਡਰੈਸ ਵੀਰ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ ਤਿੰਨ ਕਿਲੋਮੀਟਰ, ਮਜੀਠਾ ਅੱਠ ਕਿਲੋਮੀਟਰ।
ਹਾਂਜੀ। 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 ਤੇ ਹਾਂਜੀ, ਦੱਸੋ ਮਾਈ ਦੀ ਜਾਣਕਾਰੀ।
ਮੈਂ ਵੀਰ ਜੀ ਇਹ ਤੀਜੇ ਸੂਏ ਮੈਂ ਸੂਈ ਆ,
ਤੀਜਾ ਸੂਆ ਸੂਈ ਆ,
ਤੀਜੇ ਦਿਨ ਦੀ ਸੂਈ ਅੱਜ, ਤੇ ਨੌ ਲੀਟਰ ਮੈਂ ਥੱਲੇ ਬੋਲਾ।
ਤੀਜੇ ਦਿਨ ਦੀ ਸੂਈ ਆ। ਨੌ ਕਿਲੋ ਬੋਲਾ ਹੀ ਆ।
ਹਾਂਜੀ,
ਚਲ ਖੋਲੋ ਫਿਰ। ਨੌ ਕਿਲੋ ਵੀਰਾਂ ਦਾ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਤਿੰਨਾਂ ਦਿਨਾਂ ਦੀ ਸੂਈ ਆ।
ਕੱਟੀ ਮਗਰ ਤੇ ਮੈਂ ਦੇ
ਮਈ ਕੱਟੀ ਮਗਰ ਉਹ ਤਾਜੀ ਸੂਈ ਆ। ਵੇਖੋ ਥਣ ਚੱਡਾ ਚੈੱਕ ਕਰੋ, ਚੱਡਾ ਚੁੱਡਾ ਚੰਗਾ ਨਾ ਵੀਰ, ਬੈਗ ਮਾਰਿਆ
ਬਹੁਤ ਚੰਗੀ ਵੀਰ ਮੈਂ।
ਆ। ਵੀਰ ਜੀ ਵੇਖੋ ਚੱਡਾ ਚੁੱਡਾ ਚੰਗਾ, ਡੇਰੀ ਵਾਲੀ ਮਈ ਉਦਾਂ ਵੀ।
ਡੇਰੀ ਵਾਲੀ ਦੁੱਧ ਵਾਲੀ, ਦੂਜੇ ਸੂਏ ਦੁੱਧ ਝੋਟੀ ਜਾਂਦੇ ਦੀ ਗਿਆਰਾਂ ਬਾਰਾਂ ਬਾਰਾਂ ਕਿਲੋ ਦੁੱਧ ਦੇ ਦੀ।
ਆਹ ਵੇਖੋ ਵੀਰ ਜੀ, ਥੱਲਾ ਥੱਲਾ ਚੈੱਕ ਕਰੋ, ਆਹ ਪੂਰੀ ਫਸੀ ਪਈ ਆ, ਚੰਗੀ ਨਿੱਗਰ ਆ ਮੱਝ ਨਾ ਵੀਰ ਜੀ।
ਪੂਰੀ ਮੈਂ ਬਹੁਤ ਚੰਗੀ ਮੈਂ
ਤਿੰਨਾਂ ਦਿਨਾਂ ਦੀ ਸੂਈ ਆ, ਨੌ ਦਸ ਕਿਲੋ ਵੀਰਾਂ ਦਾ ਦੁੱਧ ਆ। ਕਿੰਨਾ ਕੁ ਦੁੱਧ ਕਰੀ ਜਾਊ ਮੈਂ?
ਦੁੱਧ ਵੀਰ ਜੀ ਚੰਗੀ, ਕੋਈ ਮੇਰਾ ਵੀ ਸੇਵਾ ਵਾਲਾ ਲਵੇ ਬਾਰਾਂ ਕਿਲੋ ਦੁੱਧ ਨਹੀਂ।
ਥਣ ਥੁਣ ਆ ਵੇਖ ਲਓ, ਆ ਕੱਲਾ ਕੱਲਾ ਲੱਗਾ ਥਣ ਚੰਗਾ।
ਕੱਟੀ ਮਗਰ ਬੜੀ ਚੰਗੀ ਨੀਲੀ ਦੀ ਮੈਂ, ਚਵਾ ਚੂ ਵੀਰ ਬਹੁਤ ਚੰਗਾ ਲੱਗਾ ਮੈਂ, ਪੂਰਾ ਵਧੀਆ ਗਾਰਡਨ ਚਵਾ।
ਚਵਾ ਕਿੰਨਾ ਗਿਆ ਤੇ ਕੀ ਡਿਮਾਂਡ ਰੱਖੀ ਜੀ ਉਹਦੀ?
ਡਿਮਾਂਡ ਵੀਰ ਜੀ ਮਹੀਂ ਦਾ ਜੀ ਪਚਾਨਵੇਂ ਹਜ਼ਾਰ ਦੀ ਵੇਚ ਦੀ ਹੈ।
ਹਾਂਜੀ।
ਹਾਂ ਨਾ ਮਹੀਂ ਨੱਬੇ ਹਜ਼ਾਰ ਦੀ,
ਨਹੀਂ ਛੱਡ ਦੋ।
ਦੋ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਦਾਂਗੇ।
ਅਠਾਸੀ ਦੀ, ਅਠਾਸੀ ਹਜ਼ਾਰ ਦੀ ਮਹੀਂ ਵੀਰਾਂ ਦਾ ਦੇ ਦਾਂਗੇ, ਪਰ ਮਹੀਂ ਵੱਡੀ ਆ ਨਾ ਵੀਰ ਜੀ, ਕੱਟੀ ਚੰਗੀ ਮਹੀਂ ਮਗਰ।
ਹਾਂਜੀ, ਕੱਟੀ ਮਗਰ ਆਈ ਵੇਖੋ
ਬਾਕੀ ਮਹੀਆਂ ਆਈਆਂ ਹਨਾ ਵੀਰ ਜੀ, ਵੇਗੀਆਂ
ਬਾਕੀ ਮਈਆਂ ਆਈਆਂ ਵੇਖੀਆਂ ਆਪਣੀ।
ਤੇ ਹੁਣ ਕਿਦਣ ਆਊ ਨਵਾਂ ਮਾਲ?
ਅੱਜ ਲਿਆਉਣੀਆਂ ਮਈਆਂ ਚਾਰ ਪੰਜ, ਪਰ ਮੀਂਹ ਬਹੁਤ ਪੈਂਦਾ ਰਿਹਾ।
ਨਹੀਂ ਵਾਹ ਪੇਸ਼ ਜਾਣ ਦਿੱਤੀ।
ਹਾਂਜੀ, ਕੱਲ੍ਹ ਨੂੰ ਲਿਆਵਾਂਗੇ ਭਾਜੀ ਮਈਆਂ ਚੰਗੀਆਂ।
ਚਲੋ ਠੀਕ ਹੈ ਵੀਰ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਜਾ ਲਿਆ ਬਾਲਟੀ।